ਹਾਂਜੀ ਸਤਿ ਸ਼੍ਰੀ ਅਕਾਲ ਅੰਕਲ ਬਲਕੋਰ ਅੰਕਲ ਬੋ ਰੇ ਜੀ ਹਾਂਜੀ ਸਤਿ ਸ਼੍ਰੀ ਅਕਾਲ ਅੰਕਲ ਮੈਂ ਪ੍ਰਿੰਕਲ ਬੋਲਦਾ ਲੁਧਿਆਣੇ ਤੋਂ ਜੀ ਠੀਕ ਓ ਸੇਠ ਠੀਕ ਆ ਤੁਹਾਡੀ ਬਸ ਬੋ ਆ ਗਿਆ ਚੱਲੇ ਮਸੀਹ ਚੱਲ ਗਿਆ ਅਜਾ ਅੰਕਲ ਤੁਸੀਂ ਮੇਰੇ ਫਾਦਰ ਨੂੰ ਤੁਹਾਨੂੰ ਯਾਦ ਹੋਊਗਾ ਆਪਾਂ ਸ਼ੋਅ ਕਰਾਇਆ ਸੀ ਸਿੱਧੂ ਵੀਰ ਦਾ ਉਹਦਾ 2020 ਚ ਲੁਧਿਆਣੇ ਹਾਂਜੀ ਹਾਂਜੀ ਅਜਾ ਅੰਕਲ ਇੱਕ ਬੇਨਤੀ ਕਰਨੀ ਸੀ ਜਿਹੜਾ ਮੁੰਡਾ ਟਾਈਗਰ ਹੈ ਜਿੰਨੇ ਤੁਹਾਡੇ ਨਾਲ ਕੱਲ ਗਾਣਾ ਰਿਲੀਜ਼ ਕੀਤਾ ਟਾਈਗਰ ਹਲਵਾਰਾ ਹਾਂ ਇਹਦਾ ਅੰਕਲ ਮੇਰੇ ਕੋਲ 4 ਸਾਲਾਂ ਵਾਲੀ ਬੌਂਡ ਸੀਗਾ ਪੈਸੇ ਪੂਸੇ ਵੀ ਇਹਨੇ ਲਏ ਹੋਏ ਸੀ ਆਪਣੇ ਤੋਂ ਮੇਰੇ ਕੋ ਘਰੇ ਰਹਿੰਦਾ ਰਿਹਾ ਇਹ 6 ਮਹੀਨੇ ਮੈਂ ਤਾਂ ਉਹਨੂੰ ਇਹਨੇ ਦੱਸਿਆ ਨਹੀਂ ਹੋਣਾ ਸਾਰੇ ਕਾਗਜ਼ ਪੱਤਰ ਇਹਨੇ ਮੇਰੇ ਕੋਲ ਭੇਨੇ ਤੇ ਮਤਲਬ ਮੈਂ ਇਹ ਨਹੀਂ ਵੀ ਮੈਂ ਕੋਈ ਕੰਟਰੋਵਰਸੀ ਵਾਲੀ ਗੱਲ ਨਹੀਂ ਕਰਦਾ ਤੁਸੀਂ ਮੇਰੇ ਫਾਦਰ ਨੂੰ ਮੈਂ ਬਹੁਤ ਰਿਸਪੈਕਟ ਕਰਦਾ ਤੁਹਾਡੀ ਜੇ ਮੈਨੂੰ ਮਾੜਾ ਜਾਂ ਪੁੱਛ ਵੀ ਲੈਂਦਾ ਨਾ ਅੰਕਲ ਮੈਂ ਕਾਗਜ਼ ਹੀ ਮੋੜ ਦੇਣੇ ਸੀ ਇਹਨਾਂ ਤੇ ਮੈਂ ਕਾਗਜ਼ ਰੱਖਣੇ ਨਹੀਂ ਸੀਗੇ ਸਾਡਾ ਦਿਲ ਬਹੁਤ ਵੱਡਾ ਓਕੇ ਜੇ ਜਿੱਦਾਂ ਮੰਨ ਲਓ ਤੁਹਾਡੇ ਲਈ ਸਿੱਧੂ ਸੀ ਉਦਾਂ ਹੀ ਅਸੀਂ ਆ ਤੁਸੀਂ ਵੈਸੇ ਹੀ ਸਾਨੂੰ ਕੋਈ ਕਹਿ ਦਿੰਦੇ ਵੀ ਬੇਟਾ ਐਦਾਂ ਇਹ ਥੋੜਾ ਜਨਾ ਇਹਨੂੰ ਇਹ ਗੱਲ ਹਾਂ ਜੀ ਆਪਾਂ ਬੇਟਾ ਕੋਈ ਕਿਸੇ ਗੱਲ ਦਾ ਪਤਾ ਹੋਊਗਾ ਆਪਾਂ ਤਾਂ ਤੇਰੀ ਆਪਾਂ ਤਾਂ ਨਾਲੇ ਨਹੀਂ ਨਹੀਂ ਮੈਂ ਨਹੀਂ ਨਹੀਂ ਤੁਸੀਂ ਸਾਡੇ ਬਜ਼ੁਰਗ ਹੋ ਮੈਂ ਦੱਸੋ ਤੁਹਾਡੀ ਬਹੁਤ ਇੱਜ਼ਤ ਕਰਦਾ ਮੈਂ ਤੁਹਾਨੂੰ ਦੱਸਣਾ ਸੀ ਮੈਂ ਕਿ ਅੰਕਲ ਨੂੰ ਦੱਸਾਂ ਮੇਰੀ ਤਾਂ ਤੁਹਾਡੇ ਨਾਲ ਪਹਿਲੇ ਵੀ ਚਲੋ ਅਸੀਂ ਤਾਂ ਉਦੋਂ ਆਏ ਵੀ ਸੀਗੇ ਸਾਰੇ ਹਨਾ ਵੀ ਅਸੀਂ ਤਾਂ ਤੁਹਾਡੀ ਬਹੁਤ ਇੱਜ਼ਤ ਕਰਦੇ ਆਂ ਕਦੀ ਤੁਸੀਂ ਆਵਾਜ਼ ਵੀ ਮਾਰੋਗੇ ਸਾਰਾ ਲੁਧਿਆਣਾ ਤੁਹਾਡੇ ਨਾਲ ਖੜਾ ਕਰ ਦਾਂਗੇ ਜੀ ਜੀ بس ਮੈਂ ਤੁਹਾਨੂੰ ਇਹ ਬੇਨਤੀ ਕਰਨੀ ਸੀ ਵੀ ਆਹ ਮੁੰਡੇ ਨੇ ਆਹ ਗਲਤ ਹਰਕਤ ਕੀਤੀ ਹੈ ਜੀ। ਕਿਉਂਕਿ ਕਾਹਨ ਉਹਦੀ ਮਾੜੀ ਗੱਲ ਆ ਜੀ ਉਹਨੂੰ ਦੱਸਣਾ ਚਾਹੀਦਾ ਹੈ ਹਨਾ ਜੱਦ ਕਿਤੇ ਜਾ ਕੇ ਆਪਾਂ ਤੁਹਾਨੂੰ ਪੁੱਛਿਆ ਨਹੀਂ ਚਲੋ ਤਾਂ ਗਾਣਾ ਵਾ ਠੀਕ ਲੈ। ਨਹੀਂ ਨਹੀਂ ਕੋਈ ਗੱਲ ਨਹੀਂ ਅੰਕਲ ਮੈਨੂੰ ਮੈਂ ਤਾਂ ਗਾਣੇ ਵੀ ਇੱਕ ਦੋ ਕਰਾਏ ਸੀ ਉਦੋਂ ਇਹਦੇ ਥੋੜੀ ਜੀ ਮਤਲਬ ਤੁਸੀਂ ਵੀ ਅਵੇਅਰ ਰਹਿਣਾ ਮੈਂ ਕਿਸੇ ਬਾਰੇ ਗਲਤ ਨਹੀਂ ਬੋਲਦਾ ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਬਖਸ਼ੇ। ਪਰ ਮੈਂ ਤੁਹਾਨੂੰ WhatsApp ਦੇ ਉੱਤੇ ਪੇਪਰ ਵੀ ਸੈਂਡ ਕਰਦਾ ਬਾਕੀ ਮੈਂ ਤੁਹਾਨੂੰ ਮਿਲ ਕੇ ਜਾਊਂਗਾ। बस बाकी ਮੈਨੂੰ ਕੋਈ ਗੁੱਸਾ ਨਹੀਂ ਹੈ ਮਾੜਾ ਜਿਹਾ ਪੁੱਛ ਲੈਂਦਾ ਆਪਾਂ ਨੂੰ ਕੀ ਸੀ ਆਪਾਂ ਦਾ ਪੰਜਾਬੀ ਵੈਸੇ ਹੀ ਬੜੇ ਵੱਡੇ ਦਿਲ ਵਾਲੇ ਆ ਹਾਂ ਬਿਲਕੁਲ ਹਾਂਜੀ ਹਾਂਜੀ ਆ ਗੱਲ ਹੈ ਮੈਂ ਬਾਕੀ ਪੇਪਰ ਭੇਜਦਾ ਅੰਕਲ ਤੁਹਾਨੂੰ ਵਟਸਐਪ ਤੇ ਕੋਈ ਨਹੀਂ ਕੋਈ ਠੀਕ ਆ